ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਬਾਈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS 5041 ਤੇ। ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਲੱਗੇ ਜੀ ਬਾਸਮਤੀ 1509 ਤੇ ਸਪਰੇਅ ਕਰਨ। ਜਿਵੇਂ ਪਿਛਲੀ ਵੀਡੀਓ ਤੁਸੀਂ ਦੇਖਿਆ ਵੀ ਜੀਰੀ ਤਕਰੀਬਨ ਨਿਸਰਨ ਲੱਗ ਗਈ ਤੇ ਤਕਰੀਬਨ ਇਹ 60 ਦਿਨਾਂ ਦੀ ਹੋ ਗਈ ਜੀਰੀ। ਤੇ ਉਹ ਹੇਠਲੇ ਕਿਆਰੇ ਜਿਹੜੇ ਤਿੰਨ ਬੀਜ ਲਾਏ ਹੋਏ ਨੇ, ਉਹ ਆਪਣੇ ਲਗਭਗ ਉਹ 62 ਦਿਨਾਂ ਦੇ ਹੋ ਗਏ। ਆਹ 60 ਦਿਨਾਂ ਦਾ ਹੋ ਗਿਆ 1.5 ਕਿੱਲਾ ਸੁੱਕੇ ਕੱਦੂ ਵਾਲਾ, ਤੇ ਆਹ ਹੋ ਗਈ ਆਪਣੇ 59 ਦਿਨਾਂ ਦੀ, 58 ਜਾਂ 59 ਦਿਨਾਂ ਦੀ, ਇਹ ਵੀ ਨਿਸਰਨ ਲੱਗ ਗਏ 2 ਕਿੱਲੇ। ਤੇ ਸਪਰੇਅ ਆਪਾਂ ਲੱਗ ਗਏ ਅੱਜ ਪਹਿਲੀ ਤੇ ਆਖਰੀ, ਬਸ ਇਹ ਤੇ ਇੱਕੋ ਹੀ ਸਪਰੇਅ ਹੋਣੀ ਹੈ। ਤੇ ਉਹ ਸਪਰੇਅ ਆਪਾਂ ਨੇ ਕੋਰਾਜਨ ਪਾਈ ਆ ਤੇ ਉੱਲੀ ਵਾਲੀ, ਤੇ ਇੱਕ ਪਾਈ ਆ ਆਪਾਂ ਨੇ ਤੇਲੇ ਤੋਂ ਚੈਸ। ਤਿੰਨੇ ਦਵਾਈਆਂ ਮਿਲਾਈਆਂ ਨੇ ਤੇ ਨਾਲ ਪਾਇਆ ਆਪਾਂ ਨੇ ਸਟਿੱਕਰ। ਸਟਿੱਕਰ ਆਪਾਂ ਨੇ ਆਹ ਪਾਇਆ। ਤੇ ਦਵਾਈਆਂ ਦੂਜੀਆਂ ਵੀ ਮੈਂ ਦਿਖਾਉਣਾ, ਇੱਕ ਘਰੜਾ ਕੰਪਨੀ ਦੀ ਦਵਾਈ ਪਾਈ ਆ, ਨਵੀਂ ਆਈ ਆ। ਤੇ ਤਿੰਨੇ ਦਵਾਈਆਂ ਮਿਲਾ ਕੇ ਆਪਾਂ ਸਪਰੇਅ ਕਰ ਰਹੇ ਹਾਂ। ਅੱਜ ਪਹਿਲੀ ਵਾਰ ਕਿਰਾਏ ਤੇ ਸਪਰੇਅ ਕਰਨ ਲੱਗੇ ਆਪਾਂ ਵੀ ਕਿਰਾਏ ਤੇ ਕਰਾਈ ਆ। ਬਿਹਾਰੀ ਨੇ ਸਪਰੇਅ ਕਰਨ ਵਾਲੇ ਦੋ ਬੰਦੇ, ਤੇ ਮੈਨੂੰ ਤਾਂ ਬਹੁਤ ਔਖਾ ਲੱਗਦਾ ਯਾਰ, ਸਮਝ ਨਹੀਂ ਆਉਂਦੀ ਵੀ ਫਾਂਟ ਫੂੰਟ ਟੇਢੀ ਲਾ ਦਿੰਦੇ ਨੇ, ਪਤਾ ਨਹੀਂ ਲੱਗਦਾ ਮੂਹਰੇ ਖੜ੍ਹ ਕੇ, ਮਤਲਬ ਫਾਂਟ ਸਿੱਧੀ ਮੰਗਾਉਣੀ ਪੈਂਦੀ ਇਹਨਾਂ ਤੋਂ। ਪਤਾ ਨਹੀਂ, ਮੈਨੂੰ ਤਾਂ ਲੱਗਦਾ ਵੀ ਲੋਕ ਕਿਵੇਂ ਕਰਾਈ ਜਾਂਦੇ ਨੇ। ਸਪਰੇਅ ਵੈਸੇ ਕਰਦੇ ਵਧੀਆ ਨੇ, ਪੰਪ ਵਧੀਆ, ਨਾਲੀ ਵਧੀਆ ਘੁਮਾਉਂਦੇ ਨੇ, ਪੰਪ ਭਰਦੇ ਪੂਰਾ ਨੇ ਤੇ ਆਪਣੇ ਘੁਮਾਉਂਦੇ ਵਧੀਆ ਨੇ ਨਾਲੀ ਨੂੰ, ਤੇ ਤੁਰਦੇ ਵੀ ਹਿਸਾਬ ਨਾਲ ਨੇ, ਤਕਰੀਬਨ ਸਿਰੇ ਤੇ ਆ ਕੇ ਪੰਪ ਮੁੱਕਦਾ ਤੇ ਸਹੀ ਨੇ, ਪਰ ਫਾਂਟ ਦੱਸਣੀ ਪੈਂਦੀ ਆ ਯਾਰ, ਮੈਨੂੰ ਤਾਂ ਇਹ ਸਮਝ ਨਹੀਂ ਲੱਗਦੀ।
तो सही आ रहे थे। यहाँ तक तो मेरा दवाई दिया था।
नहीं, नहीं, यहाँ तक गया था, इसीलिए मैं आगे हो गया था। चलो कोई बात नहीं, थोड़ा बहुत होता रहता है। ਤੇ ਦਵਾਈਆਂ ਆਪਾਂ ਆਹ ਕਰ ਰਹੇ ਹਾਂ ਜੀ, ਆਹ ਦੇਖ ਲਓ, ਆਹ ਚੈਸ ਵਾਲਾ ਸਾਲਟ ਹੈ, ਆਹ ਹੈਗੀ ਉੱਲੀ ਦੀ, ਆਹ ਕੋਰਾਜਨ ਦਾ ਸਾਲਟ ਹੈ ਤੇ ਆਹ ਹੈਗਾ ਸਟਿੱਕਰ। ਤੇ ਆਹ ਜਿਹੜੀ ਦਵਾਈ ਆ, ਇਹ ਘਰੜਾ ਕੰਪਨੀ ਦੀ ਆ। ਆਪਾਂ ਕੋਈ ਸਿਫਾਰਸ਼ ਨਹੀਂ ਕਰਦੇ ਵੀ ਆਹੀ ਕਰੋ, ਪਰ ਇਹ ਆਪਣੀ ਮਰਜ਼ੀ, ਆਪਾਂ ਆਪਣੀ ਮਰਜ਼ੀ ਨਾਲ ਕਰੀਏ, ਤੁਸੀਂ ਜਿਹੜੀ ਮਰਜ਼ੀ ਕਰੋ ਭਰਾਵੋ। ਤੇ ਇਹ ਦਵਾਈ ਦਾ ਰਿਜ਼ਲਟ ਆ ਕਹਿੰਦੇ ਜਿਹੜੀ ਬਹੁਤ ਵਧੀਆ ਹੈ। ਤੇ ਇਹ ਅੱਗੇ ਬਾਸਮਤੀ ਨੂੰ ਜਿਹੜਾ ਘੰਡੀ ਰੋਗ ਹੈ, ਉਹ ਤੋਂ ਵੀ ਰੋਕਦੀ ਹੈ। ਇਹ ਸਾਰੀਆਂ ਉੱਲੀਆਂ ਦੀ ਕਹਿ ਲਓ ਵੀ ਹੈਗਾ ਹੱਲ। ਤੇ ਬਾਕੀ ਆਪਾਂ ਪਹਿਲੀ ਵਾਰ ਕਰ ਰਹੇ ਹਾਂ ਇਹਨੂੰ, ਤੇ ਪਤਾ ਲੱਗੂਗਾ ਕਰਕੇ ਵੀ ਕਿਵੇਂ ਆ ਰਿਜ਼ਲਟ। ਤੇ ਕਹਿੰਦੇ ਤਾਂ ਇਹ ਨੇ ਕੰਪਨੀ ਵਾਲੇ ਵੀ ਸਾਰੀਆਂ ਉੱਲੀਆਂ ਦਾ ਇਹ ਹੱਲ ਹੈ, ਜਾਂ ਸਾਰੀਆਂ ਉੱਲੀਆਂ ਵਾਸਤੇ ਇਹ ਦਵਾਈ ਹੈ, ਕੋਈ ਵੀ ਬਿਮਾਰੀ ਨਹੀਂ ਪੈਣ ਦਿੰਦੀ। ਫਿਲਹਾਲ ਹਜੇ ਜੀਰੀ ਨੂੰ ਕੋਈ ਬਿਮਾਰੀ ਨਹੀਂ ਹੈਗੀ, ਕੋਈ ਰੋਗ ਨਹੀਂ, ਸੁੰਡੀ ਵਾਲਾ ਵੀ ਕੋਈ ਰੋਗ ਨਹੀਂ ਹੈਗਾ, ਕਿਤੇ ਵੀ ਬਾਬੇ ਦੀ ਕਿਰਪਾ ਨਾਲ ਕਿਤੇ ਕੋਈ ਸੁੱਕਾ ਸਿੱਟਾ ਨਹੀਂ ਨਿਕਲਿਆ ਹੈਗਾ। ਤੇ ਹੁਣ ਆਪਾਂ ਆਹ ਦਵਾਈ ਕਰਤੀ, ਰੱਬ ਸੁੱਖ ਰੱਖੇ, ਬਸ ਇਸੇ ਨਾਲ ਹੀ ਸਰ ਜਵੇ। ਤੇ ਜਿਵੇਂ ਮੈਂ ਦੱਸ ਰਿਹਾ ਤੁਹਾਨੂੰ, ਆਹ ਤਾਂ ਚੈਸ ਵਾਲਾ ਸਾਲਟ ਹੈ, ਆਹ ਉੱਲੀ ਦੀ ਹੈ, ਆਹ ਕੋਰਾਜਨ ਵਾਲਾ ਸਾਲਟ ਹੈ ਤੇ ਆਹ ਹੈਗਾ ਸਟਿੱਕਰ ਜੀ। ਮੌਸਮ ਬੱਦਲਵਾਈ ਵਾਲਾ ਉੱਪਰ, ਕਦੇ ਧੁੱਪ ਨਿਕਲ ਆਉਂਦੀ ਹੈ, ਕਦੇ ਬੱਦਲ ਹੋ ਜਾਂਦਾ। ਤੇ ਆਪਣੀ ਸਪਰੇਅ ਥੋੜ੍ਹੀ ਜਿਹੀ ਲੇਟ ਆ ਇਹ 4-5 ਦਿਨ। ਆਹ ਕਿਆਰੇ ਨੇ ਜਿਹੜੇ ਆਹ, ਇਹਨਾਂ ਦਾ ਪੂਰਾ ਸਹੀ ਆ ਟਾਈਮ, ਕਿਉਂਕਿ ਇਹ 5% ਹਜੇ ਨਿਸਰੀ ਹੈ। ਆਹ ਵੀ ਤਕਰੀਬਨ 20% ਨਿਸਰ ਗਿਆ, 1.5 ਕਿੱਲਾ 9 ਵਿੱਘੇ ਤੋਂ। ਜਿਹੜਾ ਹੇਠਲੇ ਕਿੱਲੇ ਨੇ, ਇਹ 62 ਦਿਨਾਂ ਦੇ ਹੋ ਗਏ, ਇਹ ਤਕਰੀਬਨ ਨਿਸਰ ਗਈ ਆ। ਇਹ ਤੇ ਸਪਰੇਅ ਬਹੁਤ ਧਿਆਨ ਨਾਲ ਕਰਾਈ ਆ ਤੇ ਇਹਨਾਂ ਨੇ ਕਰੀ ਵੀ ਗੌਰ ਨਾਲ, ਨਿਊਜ਼ਲ ਨੀਵੀਂ ਨਹੀਂ ਰੱਖੀ, ਉੱਚੀ ਚੱਕ ਕੇ ਨਿਊਜ਼ਲ ਕਰਾਈ ਹੈ। ਤੇ ਆਹ ਜਿਹੜੀ ਹੈ ਤਕਰੀਬਨ 80% ਤੋਂ ਵੱਧ ਹੀ ਨਿਸਰ ਗਈ, 90% ਨਿਸਰ ਗਈ ਆ ਤਾਂ ਜੀਰੀ। ਦੇਖੋ ਤੁਸੀਂ, ਮਾਰੋ ਨਿਗਾਹ, ਐਨ ਬਰਾਬਰ ਖੜ੍ਹੀ ਹੈ ਬਾਬੇ ਦੀ ਕਿਰਪਾ ਨਾਲ, ਜਮਾਂ ਹੀ ਸਾਫ਼ ਤੇ ਬਿਨਾਂ ਰੋਗ ਤੋਂ, ਕੋਈ ਰੋਗ ਨਹੀਂ ਹੈਗਾ। ਇੱਧਰਲੇ ਕਿਆਰੇ ਵੀ ਇੱਕ ਉਹ ਕਿੱਲਾ ਰਹਿ ਗਿਆ ਪਰਲੇ ਪਾਸੇ ਸਿਰੇ ਤੇ, ਆਹ 2 ਕਿੱਲੇ ਕਰਤੇ ਸਪਰੇਅ ਦੇ। ਤੇ ਉਦੋਂ ਬਾਅਦ ਹੁਣ ਆਹ 1.5 ਕਿੱਲੇ ਦਾ ਨੰਬਰ ਲਾਇਆ। ਇੱਕ ਲਾਈਟ ਨਹੀਂ ਆਈ ਹੈਗੀ, ਲਾਈਟ ਦੀ ਥੋੜ੍ਹੀ ਜਿਹੀ ਚੱਕਰ ਪੈ ਗਿਆ, ਨਹੀਂ ਤਾਂ ਉਹ ਪਰਲਾ ਕਿੱਲਾ ਵੀ ਕਰ ਦਿੰਦੇ ਆਪਾਂ। ਆਹ ਕਿੱਲਾ ਨੂੰ ਪਾਣੀ ਪੈਂਦਾ ਸੀਗਾ 1.5 ਕਿੱਲੇ ਨੂੰ, ਇਸ ਕਰਕੇ ਪਾਣੀ ਉਰੇ ਸੀ, ਤਾਂ ਆਪਾਂ ਪਹਿਲਾਂ ਇਹ ਕਰ ਲਿਆ ਤੇ ਉਦੋਂ ਬਾਅਦ ਆਹ ਕਰਾਂਗੇ ਦੋਏ ਕਿੱਲੇ। ਤੇ ਜੇ ਲਾਈਟ ਆ ਗਈ, ਫਿਰ ਉਹ ਹੇਠਲਾ ਕਿੱਲਾ ਕਰ ਦਿਆਂਗੇ ਆਪਣੇ ਵਾਲੇ ਮੋਟਰ ਤੋਂ। ਜੇ ਨਾ ਆਈ ਤਾਂ ਉਹ ਪਰਲੇ ਪਾਸੇ ਪਹੇ ਤੇ ਮੋਟਰ ਹੈਗੀ ਆ ਚਾਚੇ ਕੇ ਵਾਲੀ, ਉਹਦੇ ਔਲੂ 'ਚ ਪਾਣੀ ਹੈਗਾ, ਤਾਂ ਉੱਥੋਂ ਕਰ ਦਿਆਂਗੇ। ਆਹ ਮੋਟਰ ਤੇ ਔਲੂ ਨਹੀਂ ਹੈਗਾ, ਇਹ ਸਿੱਧਾ ਭੜੋਲੇ ਦੇ ਵਿੱਚ ਹੀ ਪਾਣੀ ਪੈਂਦਾ, ਉਸ ਕਰਕੇ ਥੋੜ੍ਹਾ ਜਿਹੀ ਪਾਣੀ ਦੀ ਉਹ ਆਊਗੀ ਦਿੱਕਤ। ਜੇ ਲਾਈਟ ਆ ਗਈ ਫਿਰ ਤਾਂ ਪੱਕੇ ਨੱਕੇ ਆਪਣੇ ਬਣਾਏ ਹੋਏ ਨੇ ਇੱਕਣ, ਪੱਕੇ ਨੱਕੇ 'ਚੋਂ ਪਾਣੀ ਆਪਾਂ ਕਰਕੇ ਭਰ ਕੇ ਪਾਣੀ ਫਿਰ ਉਹਤੇ ਸਪਰੇਅ ਕਰ ਦਿਆਂਗੇ। ਤੇ ਸਾਰੀਆਂ ਦਵਾਈਆਂ ਦੇ ਅਲੱਗ-ਅਲੱਗ ਆਪਾਂ ਨੇ ਘੋਲ ਬਣਾਏ ਨੇ, ਤਿੰਨਾਂ ਦਵਾਈਆਂ ਦਾ ਅਲੱਗ-ਅਲੱਗ, ਕੋਰਾਜਨ ਦਾ ਤੇ ਉੱਲੀ ਵਾਲੀ ਤੇ ਆਹ ਹੈਗੀ ਆ ਤੇਲੇ ਵਾਲੀ, ਤਿੰਨਾਂ ਦੇ ਅਲੱਗ-ਅਲੱਗ ਘੋਲ ਬਣਾਏ ਨੇ। ਪਰ ਮੇਰੇ ਮਨ ਨੂੰ ਸੰਤੁਸ਼ਟੀ ਘੱਟ ਹੈ ਬਈ, ਅਸੀਂ ਆਪ ਕਰਦੇ ਹਾਂ ਸਾਰੀ ਸਪਰੇਅ, ਅੱਜ ਪਹਿਲੀ ਵਾਰੀ ਅਸੀਂ ਕਿਰਾਏ 'ਤੇ ਸਪਰੇਅ ਕਰਾਈ ਹੈ। ਤੇ ਬਾਕੀ ਰਿਜ਼ਲਟ ਪਤਾ ਲੱਗੂਗਾ, ਕਰਦੇ ਵਧੀਆ ਨੇ ਜਿਵੇਂ ਮੈਂ ਦੱਸ ਰਿਹਾ। ਥੋੜ੍ਹੀ ਜਿਹੀ ਫਾਂਟ ਦੀ ਮਾੜੀ ਮੋਟੀ ਵਿੰਗੀ ਟੇਢੀ ਹੋ ਜਾਂਦੀ ਹੈ, ਰਹਿੰਦੀ ਨਹੀਂ ਹੈਗੀ ਫਾਂਟ, ਉੱਪਰ ਹੋ ਜਾਂਦੀ ਹੈ। ਉਸ ਗੱਲ ਦਾ ਕੋਈ ਗੱਲ ਨਹੀਂ ਵੀ ਚਲੋ ਦੁਬਾਰਾ ਹੋ ਜੂ, ਕੋਈ ਦਿੱਕਤ ਨਹੀਂ, ਨੁਕਸਾਨ ਨਹੀਂ ਹੈਗਾ, ਫਾਂਟ ਰਹੇ ਨਾ, ਬਸ ਇਹ ਵੱਡਾ ਕੰਮ ਹੁੰਦਾ। ਤੇ ਬਾਕੀ ਕੁੱਲ ਮਿਲਾ ਕੇ ਆਪਦੇ ਵੱਲੋਂ ਇਹ 100% ਦੇ ਰਹੇ ਨੇ ਬੰਦੇ, ਦੋਨੇ ਕਰ ਰਹੇ ਨੇ ਸਪਰੇਅ।
ਤੇ ਇੱਕ ਗੱਲ ਹੋਰ, ਜਿਹੜੀ ਇਹਦੇ ਵਿੱਚ ਨਾ ਦਵਾਈ ਆਪਾਂ ਪਾ ਰਹੇ ਹਾਂ ਤੇਲੇ ਵਾਲੀ, ਕੋਰਾਜਨ ਪਾਈ ਹੈ 12 ml ਵਿੱਘੇ ਦੀ, ਤੇ ਆਹ ਪਾਇਆ ਆਪਾਂ ਨੇ 1 ਕਿਲੋ ਦਾ 40 ਵਿੱਘਿਆਂ 'ਚ, ਤੇ ਆਹ ਪਾਇਆ ਆਪਾਂ ਨੇ 25 ਵਿੱਘਿਆਂ 'ਚ ਲੀਟਰ। ਇਹ ਲਿਕੁਇਡ ਜਿਹਾ ਦੁੱਧ ਜੇ ਵਾਂਗੂ ਆ, ਤੇ ਇਹ 25 ਵਿੱਘੇ 'ਚ ਪਾਇਆ। ਸਟਿੱਕਰ ਆਪਾਂ ਪਾਇਆ 10 ml ਇੱਕ ਢੋਲੀ ਦਾ। ਤੇ ਬਾਕੀ ਬਾਬੇ ਦੀ ਕਿਰਪਾ ਨਾਲ ਜੀਰੀ ਬਹੁਤ ਵਧੀਆ, ਤੇ ਇਹਦੇ ਵਿੱਚ ਵੀ ਬੌਨਾ ਬੂਝਾ ਹੈਗਾ, ਮਤਲਬ ਬਹੁਤ ਘੱਟ ਹੈ। ਜਿਹੜੀ ਪਰਮਲ ਜੀਰੀ ਆ, ਉਹਦੇ ਵਿੱਚ ਤਾਂ ਕਾਫੀ ਆ, ਸਾਰਿਆਂ ਨੂੰ ਇਹ ਪਤਾ ਵੀ ਬਾਕੀ ਬੀਆਂ 'ਚ ਤਾਂ ਕਾਫੀ ਆ, ਪਰ ਜਿਹੜੀ ਬਾਸਮਤੀ ਹੈ, ਇਹਦੇ ਵਿੱਚ ਬਹੁਤ ਘੱਟ ਆ ਯਾਰ। ਚਲੋ ਵੀ ਕਿੱਲੇ ਦੇ ਵਿੱਚ ਮੈਨੂੰ ਲੱਗਦਾ ਵੀ 10-12 ਕੁ ਬੂਝੇ ਹੋਣਗੇ ਵੱਧ ਤੋਂ ਵੱਧ, ਹੈਗਾ ਪਰ ਇਹਦੇ ਵਿੱਚ ਵੀ ਆ। ਤੇ ਬੰਦੇ ਕਹਿੰਦੇ ਭੁੱਖ ਲੱਗ ਗਈ, ਦੁਪਹਿਰ ਦੇ ਤਕਰੀਬਨ 2:30 ਵੱਜ ਗਏ ਜੀ। ਤੇ ਸੋਨੀ ਨੂੰ ਫੋਨ ਕਰਿਆ, ਰੋਟੀ ਲੈ ਕੇ ਆਉਂਦਾ ਸੋਨੀ, ਰੋਟੀ ਖਾਣਗੇ ਹੁਣ, ਫੇਰ ਕਰਨਗੇ। ਤੇ ਸਾਨੂੰ ਕਰਦਿਆਂ ਨੂੰ ਤਕਰੀਬਨ ਸਵਾ ਕੁ ਘੰਟਾ ਹੀ ਹੋਇਆ ਜੀ, ਡੇਢ ਘੰਟਾ। ਡੇਢ ਘੰਟੇ ਦੇ ਵਿੱਚ ਇਹਨਾਂ ਨੇ 20 ਪੰਪ ਕੱਢਤੇ, 10-10 ਪੰਪ ਲਾਤੇ ਡੇਢ ਘੰਟੇ ਦੇ ਵਿੱਚ। ਛੇਤੀ ਕਰ ਦਿੰਦੇ ਨੇ ਦੋ ਜਾਣੇ। ਵੈਸੇ ਬੰਦੇ ਤਾਂ ਇਹ ਵੱਧ ਵੀ ਸੀ, ਪਰ ਫਿਰ ਇਹਨਾਂ ਨੇ ਵੀ ਆਪਦੇ ਹਿਸਾਬ ਨਾਲ ਹੀ ਕਰਨਾ ਬਈ, ਫਿਰ ਦਿਹਾੜੀ ਨਹੀਂ ਬਣਦੀ ਹੈਗੀ। ਜੇ ਵੱਧ ਬੰਦੇ ਆ ਗਏ, ਚਾਰ ਪੰਜ ਆ ਜਾਣ, ਫਿਰ ਇਹ 40 ਪੰਪ ਕਰਨੇ ਨੇ, 40 ਵਿੱਘਿਆਂ ਤੇ ਆਪਾਂ ਨੇ ਸਪਰੇਅ ਕਰਨੀ ਆ। ਤਕਰੀਬਨ ਵਿੱਘਾ ਹੀ ਢੋਲੀ ਲਾਉਂਦੇ ਨੇ, ਲਾ ਤਾਂ ਵੱਧ ਵੀ ਦਿੰਦੇ ਨੇ, ਪਰ ਇਹਨਾਂ ਨੇ ਹੁਣ ਵਿੱਘਾ ਹੀ ਢੋਲੀ ਲਾਈ ਆ ਤੇ 25 ਲੀਟਰ ਕਹਿ ਲਓ ਇੱਕ ਵਿੱਘੇ ਦਾ ਪਾਣੀ ਲਾਇਆ। ਜੇ ਬੜੇ ਪੰਪ ਨਾਲ ਕਰਦੇ ਆ, ਬੜੇ ਪੰਪ ਨਾਲ 30 ਲੀਟਰ ਵਿੱਘੇ ਦਾ ਪਾਣੀ ਲਾ ਦਿੰਦੇ ਆਪਾਂ, ਤੇ ਉਹ ਪੂਰਾ ਐਨ ਭਿਉਂ ਦਿੰਦੀ ਆ। ਪਰ ਇਹ ਵੀ ਉਹ ਪੂਰਾ ਭਿਉਂ ਦਿੰਦਾ ਬੜੇ ਪੰਪ ਨਾਲ। ਤੇ ਬਾਕੀ ਆਪ ਕਰਨ ਦਾ ਬਈ ਫਰਕ ਹੀ ਹੁੰਦਾ, ਤੁਹਾਨੂੰ ਪਤਾ ਹੀ ਆ, ਜਿਹੜਾ ਕੰਮ ਆਪਾਂ ਆਪ ਕਰਦੇ ਹਾਂ, ਉਹਦੀ ਤਸੱਲੀ ਹੁੰਦੀ ਆ। ਜਿਵੇਂ ਇਹ ਬੰਦੇ ਵੀ ਕਰ ਰਹੇ ਨੇ, ਖੈਰ ਵਧੀਆ ਕਰਦੇ ਨੇ, ਪੂਰੀ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ। ਫਾਂਟ ਰਹਿਣੀ ਨਹੀਂ ਚਾਹੀਦੀ, ਦੁਬਾਰੇ ਬੇਸ਼ੱਕ ਹੋ ਜਾਵੇ। ਤੇ ਚਲੋ ਪਾ ਦਈਏ ਦਵਾਈ ਹੁਣ। ਲਓ ਜੀ, ਇੱਧਰਲੇ ਕਿਆਰੇ 'ਚ ਧਰ ਲਿਆ ਵਾਢਾ, ਆਹ ਉੱਪਰਲੇ 2 ਕਿੱਲਿਆਂ 'ਚ। ਇੱਧਰਲਾ ਹੋ ਗਿਆ ਆਪਣਾ ਵੀ 1.5 ਕਿੱਲਾ, ਤਕਰੀਬਨ ਨੌ ਪੰਪ ਇਹ 'ਚ ਲੱਗ ਗਏ ਜੀ। ਤੇ ਹੇਠਾਂ 2 ਕਿੱਲੇ ਹੋਏ ਨੇ, 12 ਪੰਪ ਉਹਨਾਂ 'ਚ ਲੱਗ ਗਏ, 12 ਹੀ ਆਹ 'ਚ ਲਾਉਣੇ ਨੇ। ਜਿਵੇਂ ਮੈਂ ਦੱਸਿਆ ਵੀ ਵਿੱਘਾ ਪੰਪ ਲਾਉਣਾ, ਇਹਨਾਂ ਨੂੰ ਕਿਹਾ ਵੀ ਵਿੱਘਾ ਹੀ ਲਾਉਣਾ, ਘੱਟ ਨਹੀਂ ਲਾਉਣਾ। ਤੇ ਵੈਸੇ ਤਾਂ ਇਹ ਆਪ ਵੀ ਨਹੀਂ ਘੱਟ ਲਾਉਂਦੇ ਹੈਗੇ। ਤੁਸੀਂ ਦੇਖ ਸਕਦੇ ਹੋ ਵੀ ਦਵਾਈ ਐਨ ਉੱਪਰ ਚੜ੍ਹ ਕੇ ਜਾਂਦੀ ਆ। ਚੱਲ ਇਸ ਗੱਲੋਂ ਠੀਕ ਹੈ, ਖੈਰ ਜੀਰੀ ਵੀ ਨਹੀਂ ਤੋੜਦੇ, ਪਾਣੀ ਨਹੀਂ ਲਾਇਆ ਆਪਾਂ ਨੇ। ਬਸ ਆਹੀ 1.5 ਕਿੱਲਾ ਭਰਿਆ ਹੋਇਆ ਸੀ, ਇਹਨੂੰ ਪਾਣੀ ਲਾਏ ਨੂੰ ਕਈ ਦਿਨ ਹੋ ਗਏ ਸੀ। ਹੁਣ ਜੀਰੀ ਵੀ ਪਾਣੀ ਪੀਂਦੀ ਹੈ, ਤਾਂ ਕਰਕੇ ਫਿਰ ਮੋਟਰ ਖੜ੍ਹਾ ਵੀ ਨਹੀਂ ਸੀ ਸਕਦੇ ਆਪਾਂ। ਤੇ ਆਹ ਸੁੱਕੀ ਰੱਖੀ ਹੈ ਸਪਰੇਅ ਕਰਨ ਵਾਸਤੇ। ਜੇ ਆਪਾਂ ਪਾਣੀ ਲਾ ਦਿੰਦੇ ਫਿਰ ਤੁਰਨ ਨੂੰ ਵੀ ਔਖਾ ਹੁੰਦਾ, ਬੰਦਾ ਜੀਰੀ ਤੋੜੀ ਜਾਂਦਾ, ਜੀਰੀ ਨਿੱਸਰਦੀ ਆ, ਫਿਰ ਉਹਦਾ ਨੁਕਸਾਨ ਹੀ ਆ। ਤਾਂ ਕਰਕੇ ਆਪਾਂ ਪਾਣੀ ਨਹੀਂ ਲਾਇਆ, ਜਮੀ ਖੇਤ ਸੁੱਕੇ ਰੱਖੇ ਹੋਏ ਨੇ, ਆਹ ਦੇਖ ਸਕਦੇ ਹੋ ਤੁਸੀਂ।
ਸਾਰੇ ਹੀ ਹੇਠਲੇ ਵੀ 3 ਕਿੱਲੇ ਸੁੱਕੇ ਰੱਖੇ ਨੇ, ਆਹ ਵੀ 2 ਕਿੱਲੇ ਸੁੱਕੇ ਰੱਖੇ ਹੋਏ ਨੇ। ਤੇ ਇੱਧਰਲਾ ਭਰਿਆ ਹੀ ਸੀਗਾ ਆਪਾਂ ਨੇ 1.5 ਕਿੱਲਾ। ਤੇ ਫਾਂਟ ਬਸ ਰਹੇ ਨਾ, ਇਹੀ ਹੁੰਦਾ ਵੀ ਰਹਿ ਜਾਂਦੇ ਆ, ਫਿਰ ਪ੍ਰੋਬਲਮ ਕਰਦੀ ਆ ਅੱਗੇ ਜਾ ਕੇ। ਊਂ ਤਾਂ ਇਹ ਦੂਹਰੀ ਕਰੀ ਜਾਂਦੇ ਨੇ ਆਪੇ, ਪੰਪ ਤਾਂ ਆਪੇ ਵਧਾ ਦਿੰਦੇ ਨੇ ਬਈ ਵੀ ਵੱਧ ਲੱਗ ਜਾਵੇ। ਇਹਨਾਂ ਨੂੰ ਵੀ ਲਾਲਚ ਹੁੰਦਾ ਵੀ ਪੰਪ ਵੱਧ ਲੱਗ ਜਾਵੇ, ਪਰ ਆਪਾਂ ਨੂੰ ਐਂ ਚੱਕਰ ਨਹੀਂ ਹੈਗਾ ਵੀ ਪੰਪ ਦਾ ਕੋਈ ਚੱਕਰ ਨਹੀਂ, ਬਸ ਇਹ ਆ ਵੀ ਦਵਾਈ ਨਾ ਕੋਈ ਜਗ੍ਹਾ ਰਹੇ ਵੀ ਇੱਥੇ ਦਵਾਈ ਪਈ ਨਹੀਂ ਹੈਗੀ। ਤਾਂ ਕਰਕੇ ਮੈਂ ਕੋਲੇ ਖੜ੍ਹ ਕੇ ਆਪ ਦਵਾਈ ਪਾ ਰਿਹਾ ਵੀ ਦਵਾਈ ਮੈਂ ਪਾਊਂਗਾ। ਇਹਨਾਂ ਨੂੰ ਕਿਹਾ, ਇਹ ਤਾਂ ਕਹਿੰਦੇ ਸੀ, ਕਹਿੰਦੇ ਵੀ ਜੇ ਤੁਸੀਂ ਜਾਣਾ ਤਾਂ ਜਾ ਸਕਦੇ ਹੋ, ਰੋਟੀ ਚੱਕ ਲਿਆਓ ਵੀ ਅਸੀਂ ਆਪ ਹੀ ਪਾ ਲਾਂਗੇ। ਪਰ ਫਿਰ ਵੀ ਆਪਾਂ ਘਰੇ ਕੀ ਕਰਨਾ ਬਈ, ਸਪਰੇਅ ਤਾਂ ਕੋਲੇ ਖੜ੍ਹ ਕੇ ਕਰਾ ਹੀ ਸਕਦੇ ਹਾਂ। ਤਾਂ ਕਰਕੇ ਆਪਾਂ ਨੇ ਆਪੇ ਦਵਾਈ ਘੋਲੀ ਆ, ਆਪੇ ਨਾਪ ਬਣਾਏ ਨੇ, ਆਪ ਹੀ ਪਾਉਂਦੇ ਆ ਦਵਾਈ ਪੰਪਾਂ 'ਚ ਵੀ ਜਿੰਨੀ ਜਿੰਨੀ ਕੁ ਪੈਣੀ ਹੈ। ਜਿੰਨੀ ਘੋਲੀ ਸੀ ਦਵਾਈ, ਉਹਦਾ ਪੂਰਾ ਪ੍ਰੋਪਰ ਸਰਿਆ। 20 ਪੰਪਾਂ ਦੀ ਦਵਾਈ ਬਣਾਈ ਸੀ, 20 ਇਹ ਪੰਪ ਇਹਨਾਂ ਨੇ ਕਰਤੇ ਹੁਣ ਤਾਈਂ। ਤੇ ਹੁਣ ਇੱਧਰ 20 ਪੰਪਾਂ ਦੀ ਦਵਾਈ ਬਣਾ ਲਈ, ਇੱਧਰਲਾ ਹੁਣ ਉਹ ਇਹ 20 ਇਹ 'ਚ ਲੱਗ ਜਾਣਗੇ। ਆਹ 2 ਕਿੱਲਿਆਂ ਨੂੰ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗੂਗਾ, ਕਿਉਂਕਿ ਇਹਨਾਂ ਦੀ ਵਾਹੀ ਜਿਹੜੀ 100 ਕਰਮ ਦੀ ਆ। 100 ਕਰਮ ਲੰਬੇ ਹੋਣ ਕਰਕੇ ਨਾ ਪੰਪ ਉੱਧਰੇ ਜਾ ਕੇ ਮੁੱਕ ਜਾਂਦਾ ਤੇ ਉੱਧਰੋਂ ਹੁਣ ਖਾਲੀ ਆਉਣਾ ਪਿਆ ਕਰੂ ਬੰਦਿਆਂ ਨੂੰ। ਹਰੇਕ ਪੰਪ ਦੇ ਬਾਅਦ ਮੇਰਾ ਖਿਆਲ ਆ 5 ਤੋਂ 7 ਮਿੰਟ ਇਹਨਾਂ ਨੂੰ ਤੁਰ ਕੇ ਆਉਣ ਨੂੰ ਲੱਗਣਗੇ ਉੱਧਰੋਂ। 2 ਕਿੱਲਿਆਂ ਦੀ ਵਾਹੀ ਤੇ ਉਹ ਵੱਟ ਵੱਟ ਖਾਲੀ ਆਉਣਾ ਪਿਆ ਕਰੂ। ਤਕਰੀਬਨ 12 ਪੰਪ ਲੱਗਣੇ ਨੇ, ਉਸ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਣਾ। ਤੇ ਨਹੀਂ ਤਾਂ ਸਾਰੀ ਆਪਣੀ ਕਿੱਲੇ ਦੀ ਵਾਹੀ ਆ, ਆਹ ਵੀ ਕਿੱਲੇ ਦੀ ਵਾਹੀ ਮੁੜ ਕੇ ਆਏ ਨੇ, ਉਹ ਹੇਠਲੇ ਕਿੱਲੇ ਵੀ 3 ਕਿੱਲੇ ਨੇ ਜਿਹੜੇ, ਉਹ ਵੀ ਕਿੱਲੇ ਦੀ ਵਾਹੀ ਏ ਮੁੜ ਕੇ ਆਏ ਨੇ। ਉਹਦੇ ਨਾਲ ਪੰਪ ਜਾਣ ਆਉਣ ਹੋ ਜਾਂਦਾ। ਇਹਦੇ ਵਿੱਚ ਜਾਣ ਜਾਣ ਲੰਬਾਈ ਜ਼ਿਆਦਾ, ਮੁੜਦੇ ਹੈ ਨਹੀਂ ਗੇ ਪੰਪ, ਉਸ ਕਰਕੇ ਥੋੜ੍ਹਾ ਜਿਹਾ ਟਾਈਮ ਇਹਦੇ ਵਿੱਚ ਜ਼ਿਆਦਾ ਲੱਗ ਜਾਣਾ ਜੀ। ਉੱਧਰਲੇ ਪਾਸਿਓਂ ਭੱਜ ਕੇ ਵੱਟ ਵੱਟ ਮੂਹਰੇ ਆਇਆ, ਫਾਂਟ ਯਾਰ ਵਿੰਗੀ ਕਰ ਲਈ ਸੀ ਪਤੰਦਰ ਨੇ। ਤੇ ਹੁਣ ਮੂਹਰੇ ਆ ਕੇ ਖੜ੍ਹਨਾ ਪਊ, ਸੋਨੀ ਨੂੰ ਫੋਨ ਕਰਿਆ ਹੋਇਆ, ਉਹ ਆਉਂਦਾ। ਹੁਣ ਉਹਨੂੰ ਮੂਹਰੇ ਖੜ੍ਹਾਇਆ ਕਰੂੰਗਾ ਫਿਰ। ਆਹ ਫਾਂਟਾਂ ਲੰਬੀਆਂ ਜ਼ਿਆਦੇ ਹੋਣ ਕਰਕੇ ਨਾ ਪਤਾ ਨਹੀਂ ਲੱਗਦਾ ਬੰਦੇ ਨੂੰ ਵਿੱਚ ਵੀ ਕਿੱਧਰ ਨੂੰ ਫਾਂਟ ਲੈ ਕੇ ਜਾਣੀ ਹੈ। ਸਾਨੂੰ ਤਾਂ ਭੇਤ ਹੈ ਖੇਤ ਦਾ ਵੀ ਕਿੱਧਰ ਨੂੰ ਫਾਂਟ ਜਾਊਗੀ, ਇਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਫਿਰ ਵਿਚਾਰਿਆਂ ਨੂੰ। ਲੰਬੀ ਬਾਹਲੀ ਹੈ ਫਾਂਟ, 2 ਕਿੱਲਿਆਂ ਦੀ ਵਾਹੀ ਫਾਂਟ ਦੇ ਵਿੱਚ ਗਾਹਾਂ ਨਿਸ਼ਾਨੀ ਲਾਉਣੀ ਔਖੀ ਹੋ ਜਾਂਦੀ ਹੈ। ਵਿੱਚ ਉਲਝ ਗਿਆ ਸੀ, ਉਲਝ ਗਿਆ ਸੀ, ਵਿੰਗਾ कर दिया था फांट वहाँ पर जहाँ मैं आवाज़ लगा रहा था।
ये इधर जो आ गया ना।
ना ना, ये नहीं आया, ये सही था। ये गलत बात है, जो गलत है वो गलत है। ये सही जा रहा था।
ਮੈਂ ਉਹ ਖੰਭੇ ਨੂੰ ਦੇਖ ਲਿਆ, ਉਹ ਸਿੱਧੇ ਜਾਣਾ ਮੈਂ।
ये सही है। पंप तो तुम लोगों को बोला है कि चाहे ज़्यादा लग जाए, कोई दिक्कत वाली बात नहीं, फांट छूटना नहीं चाहिए।
ਹਾਂਜੀ ਭਾਈ, ਰੋਟੀ ਆ ਗਈ ਸੀ, ਰੋਟੀ ਖਾ ਲਈ ਤੇ ਰੋਟੀ ਫੜਾ ਕੇ ਸੋਨੀ ਵਗ ਗਿਆ ਸੀ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਨੱਕਾ ਲਾਉਣ। ਤੇ ਲਾਈਟ ਥੋੜ੍ਹੀ ਜਿਹੀ ਲੇਟ ਆਈ ਹੈ, 1 ਵਜੇ ਆਉਣੀ ਸੀ, 2:30 ਵਜੇ ਆਈ ਹੈ। ਤੇ ਰੋਟੀ ਖਾ ਲਈ ਤੇ ਦੁਬਾਰਾ ਕੰਮ ਸ਼ੁਰੂ ਕਰਨ ਲੱਗੇ ਆ, ਪਰ ਕਿਤੇ ਕਿਤੇ ਹੁਣ ਕਣੀ ਗਿਰਨ ਲੱਗ ਗਈ ਆ। ਦੇਖੋ, ਕੋਈ ਕੋਈ ਕਣੀ ਜਿਹੀ ਗਿਰਨ ਲੱਗ ਗਈ, ਤਾਂ ਕਰਕੇ ਸਪਰੇਅ ਵਾਲਾ ਕੰਮ ਆਪਾਂ ਨੇ ਬੰਦ ਕਰਤਾ ਬਈ ਹੁਣ ਨਹੀਂ ਕਰਦੇ ਹੈਗੇ ਜੀ। ਤਕਰੀਬਨ ਆਪਣੇ 5 ਕੁ ਕਿੱਲੇ ਹੀ ਕਹਿ ਲਓ ਹੋਏ ਨੇ ਹਜੇ, 2 ਤੇ 1 3, 3 ਤੇ 1 4, 4.5 ਕਿੱਲੇ ਹੀ ਹੋਏ ਨੇ। ਤੇ ਬਾਕੀ ਕੱਲ੍ਹ ਨੂੰ ਕਰਨੀ ਆ ਉੱਧਰ ਪਰਮਲ ਜੀਰੀ ਤੇ ਵੀ ਕਰਨੀ ਆ। ਬੰਦਿਆਂ ਨੂੰ ਕਹਿ ਤਾ ਵੀ ਆਪਾਂ ਭਾਈ ਕੱਲ੍ਹ ਨੂੰ ਜਿਹੜੀ ਰਹਿੰਦੀ ਹੈ ਇਹ ਵੀ ਕਰ ਲਾਂਗੇ, ਜੇ ਮੌਸਮ ਠੀਕ ਹੋਇਆ, ਤੇ ਨਾਲੇ ਉੱਥੇ ਕਰ ਦਾਂਗੇ। ਤਾਂ ਕਰਕੇ ਹੁਣ ਬੰਦਿਆਂ ਨੇ ਸਮਾਨ ਆਪਦਾ ਚੱਕ ਲਿਆ ਤੇ ਆਪਾਂ ਵੀ ਆਪਣੀ ਦਵਾਈ ਚੱਕ ਲਿਆਈਏ ਤੇ ਸਪਰੇਅ ਦਾ ਕੰਮ ਹੈ ਜੀ ਸਮਾਪਤ, ਕਹਿ ਲਓ ਵੀ ਵਿਚਾਲੇ ਰਹਿ ਗਿਆ। ਜੇ ਹੁਣ ਛਾਟਾ ਫਿਰ ਪੈ ਗਿਆ, ਫਿਰ ਔਖਾ ਹੋ ਜੂ। ਹੁਣ ਜਿੰਨੀ ਕਰਤੀ, ਚਲੋ ਉਹ ਕਰਤੀ। ਉਹ ਚੱਲੇ, ਇੱਕ ਬੰਦਾ ਪਹਿਲਾਂ ਮੂਹਰੇ ਲੰਘ ਗਿਆ, ਦੂਜਾ ਬੰਦਾ ਆ ਚਲਿਆ ਗਿਆ। ਤੇ ਹੁਣ ਮੋਟੀ ਮੋਟੀ ਕਣੀ ਦਾ ਮੀਂਹ ਗਿਰਨ ਲੱਗ ਗਿਆ, ਆਵਾਜ਼ ਸੁਣਦੀ ਹੋਊ ਵਿੱਚ। ਤੇ ਰੱਬ ਨਾ ਕਰੇ ਪਵੇ। ਤੇ ਸਪਰੇਅ ਕਰੀ ਹੋਈ ਆ ਤਾਜ਼ੀ, ਵੈਸੇ ਤਾਂ ਸਟਿੱਕਰ ਵੀ ਪਾਇਆ ਹੋਇਆ, ਤੇ ਬਾਕੀ ਜੋ ਰੱਬ ਨੂੰ ਮਨਜ਼ੂਰ ਆ ਉਹੀ ਹੋਣਾ। ਤੇ ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।